ਮੇਰੇ ਮਾਤਾ ਪਿਤਾ ਬਹੁਤ ਪੜ੍ਹੇ ਲਿਖੇ, ਫਾਦਰ ਮੇਰੇ ਯੂਨੀਵਰਸਿਟੀ 'ਚ ਰਿਟਾਇਰਡ ਹੋਏ ਨੇ। ਮੇਰੀ ਲਾਈਫ 'ਚ ਇੱਕ ਟਰਨਿੰਗ ਪੁਆਇੰਟ ਆਇਆ ਆਫਟਰ my marriage. ਮੇਰੇ ਹਸਬੈਂਡ ਨੇ ਸਾਨੂੰ ਛੱਡ ਦਿੱਤਾ। ਮੇਰਾ ਬੱਚਾ ਛੋਟਾ ਸੀ, ਬਿਲਕੁਲ ਸਾਲ ਦਾ ਸੀ ਉਦੋਂ। ਉਹਨਾਂ ਦੇ ਛੱਡਣ ਤੋਂ ਬਾਅਦ ਮੈਂ ਆਪਣੀ ਹਿੰਮਤ ਬਣਾਈ ਕਿ ਮੈਂ ਆਪਣੀ ਲਾਈਫ ਨੂੰ ਦੁਬਾਰਾ ਤੋਂ ਟਰੈਕ ਤੇ ਲਿਆ ਸਕਾਂ। B.ed 'ਚ ਐਡਮਿਸ਼ਨ ਲਿੱਤਾ, then ਮੈਂ ਆਪਣੀ M.ed ਵੀ ਕੀਤੀ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜਾ ਕੰਮ ਮੇਰਾ ਚਲਾ ਗਿਆ, Coffee Art ਨੇ ਮੈਨੂੰ ਇੱਕ ਪਹਿਚਾਨ ਦਿੱਤੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ Shevta Mehra ਅੰਮ੍ਰਿਤਸਰ ਤੋਂ। ਬਚਪਨ ਤੋਂ ਹੀ ਮੈਨੂੰ ਸ਼ੌਂਕ ਸੀ ਆਪਣੇ ਆਰਟ ਨੂੰ ਕਰਨ ਦਾ ਔਰ ਮੇਰੇ ਮਾਤਾ ਪਿਤਾ ਨੇ ਮੇਰਾ ਬਹੁਤ ਸਾਥ ਦਿੱਤਾ ਮੇਰੇ ਕੰਮ 'ਚ। ਮੇਰੇ ਮਾਤਾ ਜੀ ਸਾਲ ਹੀ ਹੋਇਆ ਪੂਰੇ ਹੋਏ ਹੈ। ਸੋ ਉਹਨਾਂ ਦਾ ਬਹੁਤ ਯੋਗਦਾਨ ਹੈ ਮੇਰੀ ਲਾਈਫ 'ਚ। ਉਹ ਹਰ ਪਲ ਮੇਰੀ ਯਾਦਾਂ ਵਿੱਚ ਹੈ। ਸੋ ਬਚਪਨ ਮੇਰਾ ਬਹੁਤ ਅੱਛਾ ਬੀਤਿਆ। ਮੈਨੂੰ ਬੜੇ ਆਪਣੇ ਐਜੂਕੇਟਿਡ ਮਾਹੌਲ ਦੇ ਵਿੱਚ ਜਿਹੜਾ ਹੈਗਾ ਉਹ ਕੰਮ ਕਰਨ ਦਾ ਮੌਕਾ ਮਿਲਿਆ। ਮੇਰੇ ਮਾਤਾ ਪਿਤਾ ਬਹੁਤ ਪੜ੍ਹੇ ਲਿਖੇ, ਫਾਦਰ ਮੇਰੇ ਯੂਨੀਵਰਸਿਟੀ 'ਚ ਰਿਟਾਇਰਡ ਹੋਏ ਨੇ। ਬਟ ਮੇਰੀ ਲਾਈਫ 'ਚ ਇੱਕ ਟਰਨਿੰਗ ਪੁਆਇੰਟ ਆਇਆ ਆਫਟਰ my marriage. ਸੋ ਮੇਰਾ ਬੇਟਾ ਹੋਇਆ ਤੋ ਮੇਰੇ ਹਸਬੈਂਡ ਨੇ ਸਾਨੂੰ ਛੱਡ ਦਿੱਤਾ। He left us. ਉਹ ਇੱਕ ਬੜਾ ਵੱਡਾ ਟਰਨਿੰਗ ਪੁਆਇੰਟ ਸੀ ਮੇਰੀ ਲਾਈਫ 'ਚ, ਇਸ ਕਰਕੇ ਕਿ ਆਈ ਵਾਸ ਅਲੋਨ, ਮੇਰਾ ਬੇਟਾ ਸੀ, for no reason he left us. ਉਹ ਇੱਕ ਟਾਈਮ ਐਸਾ ਸੀ, ਅਸੀਂ ਇਕੱਲੇ ਸੀ, ਬਟ ਮੇਰੇ ਪੇਰੈਂਟਸ ਨੇ ਮੈਨੂੰ ਸਪੋਰਟ ਦਿੱਤਾ। ਮੇਰਾ ਬੱਚਾ ਛੋਟਾ ਸੀ, ਬਿਲਕੁਲ ਸਾਲ ਦਾ ਸੀ ਉਦੋਂ। ਐਂਡ ਮੇਰੇ ਹਸਬੈਂਡ ਬਹੁਤ ਅੱਛੇ ਰੈਂਕ ਦੇ ਆਫਸਰ ਸੀ। He was army man, but he left us for no reason. ਉਹਨਾਂ ਦੇ ਛੱਡਣ ਤੋਂ ਬਾਅਦ ਮੈਂ ਆਪਣੀ ਹਿੰਮਤ ਬਣਾਈ। ਮੇਰੇ ਪੇਰੈਂਟਸ ਨੇ ਮੈਨੂੰ ਸਪੋਰਟ ਬਹੁਤ ਕੀਤਾ, ਬਹੁਤ ਸਪੋਰਟ ਕੀਤਾ। ਸੋ ਮੈਂ ਆਪਣੀ ਪੜ੍ਹਾਈ ਦੁਬਾਰਾ ਤੋਂ ਸ਼ੁਰੂ ਕੀਤੀ। ਮੈਂ ਆਪਣਾ B.ed 'ਚ ਐਡਮਿਸ਼ਨ ਲਿੱਤਾ, then ਮੈਂ ਆਪਣੀ M.ed ਵੀ ਕੀਤੀ। ਮੈਂ ਜਦੋਂ ਆਪਣੀ ਐਡਮਿਸ਼ਨ ਲਿੱਤਾ B.ed ਦੇ ਵਿੱਚ ਆਫਟਰ ਮੈਰਿਜ, ਮੈਂ ਦੋ ਡਿਗਰੀਜ਼ ਆਪਣੀਆਂ ਕੀਤੀਆਂ after marriage, after giving birth to my child. I started my career ਕਿ ਮੈਂ ਆਪਣੀ ਲਾਈਫ ਨੂੰ ਦੁਬਾਰਾ ਤੋਂ ਟਰੈਕ ਤੇ ਲਿਆ ਸਕਾਂ। ਸੋ ਪੜ੍ਹਾਈ ਦਾ ਜਿਹੜਾ ਉਹ ਸਫ਼ਰ ਸੀ 2 ਸਾਲ ਦਾ, ਮੈਂ ਖਾਲਸਾ ਕਾਲਜ ਤੋਂ ਆਪਣੀ B.ed M.ed ਕੀਤੀ। ਮੇਰੇ ਟੀਚਰਸ ਨੇ ਮੈਨੂੰ ਬਹੁਤ ਸਪੋਰਟ ਕੀਤਾ ਔਰ ਮੈਂ ਕਾਫੀ ਆਪਣੇ ਉਸ ਟਾਈਮ ਤੋਂ ਥੋੜ੍ਹਾ ਸਟਾਰਟਅਪ ਕੀਤਾ ਆਪਣੇ ਕੰਮ ਨੂੰ, ਪੇਂਟਿੰਗਸ ਦੀ ਐਗਜ਼ੀਬਿਸ਼ਨਸ ਨੂੰ ਲਗਾਇਆ, ਆਪਣਾ ਅੱਗੇ ਵਧਾਇਆ ਆਪਣੇ ਕੰਮ ਨੂੰ। ਔਰ ਟੀਚਰਸ ਦਾ ਖੂਬ ਸਪੋਰਟ ਰਿਹਾ ਮੈਨੂੰ। ਮੇਰੇ ਪ੍ਰਿੰਸੀਪਲ ਮੈਮ ਸੀ ਢਿੱਲੋਂ ਮੈਮ, ਉਹਨਾਂ ਨੇ ਬਹੁਤ ਮੈਨੂੰ, ਕੀ ਕਹਿੰਦੇ, ਇਨਕਰੇਜ ਕੀਤਾ ਕਿ ਸ਼ਵੇਤਾ, ਤੁਸੀਂ ਆਪਣੇ ਕੰਮ ਨੂੰ ਅੱਗੇ ਲੈ ਜਾਓ। ਔਰ ਮੈਮ ਨੇ ਬਹੁਤ ਅੱਛੀ ਇੱਕ ਮੈਮ ਦੀ ਗੱਲ ਸੀ ਕਿ ਮੈਂ ਆਪਣਾ M.ed ਦਾ, ਮੈਮ ਨੇ ਮੇਰੇ ਕੋਲ ਟੈਸਟ ਦਵਾਇਆ, ਉਹ ਮੇਰਾ ਟੈਸਟ ਕਲੀਅਰ ਹੋਇਆ। ਮੈਂ ਆਪਣੀ ਇੱਕ ਪ੍ਰੋਫੈਸ਼ਨਲ ਡਿਗਰੀ ਹੋਰ ਕੀਤੀ, M.ed ਜਿਹੜੀ ਹੈ ਉਹ ਕੰਪਲੀਟ ਕੀਤੀ ਖਾਲਸਾ ਕਾਲਜ ਤੋਂ। ਸੋ ਇਹ ਟਾਈਮ ਬਹੁਤ ਅੱਛਾ ਰਿਹਾ ਮੇਰਾ ਪੜ੍ਹਾਈ ਦਾ। ਉਹ ਇੱਕ ਸਟਾਰਟਅਪ ਹੋ ਗਿਆ ਮੇਰੇ ਆਰਟ ਦੇ ਕੰਮ 'ਚ, ਕਿਉਂਕਿ ਮੈਂ ਐਗਜ਼ੀਬਿਸ਼ਨਸ ਲਗਾਉਣ ਲੱਗ ਗਈ। ਇੱਥੇ ਵੀ ਲੋਕਲ ਲੈਵਲ 'ਤੇ ਵੀ ਮੈਂ ਐਗਜ਼ੀਬਿਸ਼ਨਸ ਨੂੰ ਲਗਾਇਆ, ਫਿਰ ਮੈਂ ਆਪਣੇ ਕੰਮ ਨੂੰ ਬਾਹਰ ਵੱਲ ਵੀ ਲੈ ਕੇ ਗਈ। ਮੇਰਾ ਇੱਕ ਸੁਭਾਅ ਹੈ ਕਿ ਮੈਂ ਥੋੜ੍ਹਾ ਵੱਖਰੇ ਜਿਹੇ ਮੀਡੀਅਮਸ ਦੇ ਵਿੱਚ ਕੰਮ ਕਰਨਾ ਪਸੰਦ ਕਰਨੀ ਹਾਂ ਔਰ ਇਸ ਕੰਮ ਦਾ ਜਿਹੜਾ ਸਟਾਰਟ ਹੈ, ਉਹ ਵੀ ਐਸੇ ਤਰ੍ਹਾਂ ਇੱਕ ਵੱਖਰੀ ਜਿਹੀ ਸੋਚ ਲੈ ਕੇ ਹੀ ਕੰਮ ਜਿਹੜਾ ਹੈਗਾ ਉਹ ਸ਼ੁਰੂ ਕੀਤਾ ਗਿਆ ਮੇਰਾ। ਸੋ ਮੈਂ ਬਚਪਨ ਤੋਂ ਹੀ, ਤੁਹਾਨੂੰ ਮੈਂ ਦੱਸਿਆ ਕਿ ਮੈਨੂੰ ਸ਼ੌਂਕ ਸੀ ਆਪਣੇ ਕੰਮ ਨੂੰ, ਆਰਟ ਨੂੰ ਕਰਨ ਦਾ ਔਰ ਕਾਫੀ ਆਰਟ ਮੈਨੂੰ ਅੱਜ 10 12 ਸਾਲ ਹੋ ਚੁੱਕੇ ਹੈ ਕਾਫੀ ਆਰਟ ਨੂੰ ਕਰਦੇ ਹੋਇਆਂ। ਸਭ ਤੋਂ ਪਹਿਲੀ ਮੈਂ ਪੇਂਟਿੰਗ ਜਿਹੜੀ ਹੈ ਮੈਂ ਬਣਾਈ ਸੀ 10-12 ਸਾਲ ਪਹਿਲੇ, ਉਹ ਮੈਂ ਔਰ ਮੇਰੀ ਜਿਹੜੀ ਪਹਿਲੀ ਪੇਂਟਿੰਗ ਦਾ ਥੀਮ ਸੀ, ਉਹ ਇਜਿਪਸ਼ੀਅਨ ਆਰਟ ਸੀਗਾ। ਇਜਿਪਸ਼ੀਅਨ ਆਰਟ ਦੇ ਉੱਤੇ ਮੈਂ ਕੰਮ ਜਿਹੜਾ ਹੈਗਾ ਉਹ ਕੀਤਾ ਸੀਗਾ। ਸੋ ਉਹ ਪਹਿਲੀ ਟੈਕਨੀਕ ਜਿਹੜੀ ਸੀਗੀ ਕੰਮ ਕਰਨ ਦੀ ਕੌਫੀ ਨੂੰ, ਤਾਂ ਮੈਂ ਐਵੇਂ ਜਸਟ, ਤੁਸੀਂ ਕਹਿ ਲਓ ਕਿ ਕੋਈ ਇੰਨਾ ਸੀਰੀਅਸਲੀ ਨਹੀਂ ਲਿੱਤਾ, ਬਟ ਫਿਰ ਮੈਨੂੰ ਲੱਗਾ ਯਾਰ, ਕੌਫੀ ਦਾ ਇੱਕ ਕਲਰ ਇੰਨਾ ਸੋਹਣਾ ਕਲਰ ਹੈ, ਕੌਫੀ ਆਪਣਾ ਇੰਨਾ ਸੋਹਣਾ ਕਲਰ ਦਿੰਦੀ ਹੈ, ਨੈਚੁਰਲ ਜਿਹਾ ਸ਼ੇਡ ਹੈਗਾ, ਤੇ ਉਹਨੂੰ ਮੈਂ ਫਿਰ ਸੋਚਿਆ ਕਿ ਉਹਨੂੰ ਉਸ ਕੰਮ ਨੂੰ ਕੰਟੀਨਿਊ ਕਰਾਂ। ਉਹ ਕੰਮ ਜਦੋਂ ਮੈਂ ਦੋ ਪੇਂਟਿੰਗਸ, ਚਾਰ ਪੇਂਟਿੰਗਸ ਡਿਸਪਲੇ 'ਤੇ ਲੈ ਕੇ ਆਈ ਕੰਮ ਨੂੰ, ਤਾਂ ਬੜਾ ਕੰਮ ਜਿਹੜਾ ਹੈਗਾ ਮੇਰਾ ਉਹ ਐਪਰੀਸ਼ੀਏਟ ਕੀਤਾ ਗਿਆ ਤੇ ਐਗਜ਼ੀਬਿਸ਼ਨਸ 'ਚ ਮੈਂ ਐਗਜ਼ੀਬਿਟ ਕਰਦੀ ਸੀ ਤਾਂ ਉਹ ਕੰਮ ਨੂੰ ਬਹੁਤ ਸਰਾਹਨਾ ਮਿਲੀ। ਫਿਰ ਮੈਨੂੰ ਹੋਰ ਉੱਥੋਂ ਜੋਸ਼ ਮਿਲਿਆ ਕੰਮ ਨੂੰ ਕਰਨ ਦਾ, ਐਪਰੀਸੀਏਸ਼ਨ ਮਿਲੀ ਕਿ ਮੈਂ ਇਸ ਕੰਮ ਦੇ ਉੱਤੇ ਹੋਰ ਤਰ੍ਹਾਂ ਦੇ ਥੀਮਸ ਦੇ ਉੱਤੇ ਜਿਹੜਾ ਹੈਗਾ ਕੰਮ ਮੈਂ ਕਰਾਂ। ਅਸੀਂ ਪੋਰਟਰੇਟਸ ਦੇ ਉੱਤੇ ਵੀ ਜਿਹੜਾ ਹੈਗਾ ਕੰਮ ਕੀਤਾ ਉਹਦੇ ਉੱਤੇ। ਫਿਰ ਹੁਣ ਅੱਜ ਕੱਲ੍ਹ ਰੀਸੈਂਟਲੀ ਪੰਜਾਬੀ ਕਲਚਰ ਦੇ ਉੱਤੇ ਕੰਮ ਚੱਲ ਰਿਹਾ ਹੈ ਤੇ ਲੈਂਡਸਕੇਪਸ ਬਹੁਤ ਸਾਰੀਆਂ ਅਸੀਂ ਉਹਦੇ ਉੱਤੇ ਬਣਾਈਆਂ ਨੇ ਕਾਫੀ ਦੇ ਉੱਤੇ ਔਰ ਪੋਰਟਰੇਟਸ ਬਣਾਏ, ਲੈਂਡਸਕੇਪ ਬਣਾਏ। ਸਾਡਾ ਇੱਕ ਟ੍ਰੈਡੀਸ਼ਨਲ ਆਰਟ ਹੈਗਾ, ਮਧੂਬਨੀ ਆਰਟ ਹੈ, ਜਿਹੜਾ ਫੋਕ ਆਰਟ ਹੈ, ਜਿਹਨੂੰ ਅਸੀਂ ਫੋਕ ਆਰਟ ਕਹਿੰਦੇ ਹੈਗੇ ਆ, ਉਹਦੇ ਉੱਤੇ ਵੀ ਮੈਂ ਬਹੁਤ ਸਾਰੀ ਪੇਂਟਿੰਗਸ ਜਿਹੜੀਆਂ ਹੈਗੀਆਂ ਉਹ ਬਣਾਈਆਂ ਨੇ। ਉਸ ਦੇ ਉੱਤੇ ਮੈਂ ਇੱਕ, ਦੋ, 10 ਪੇਂਟਿੰਗ, 20 ਪੇਂਟਿੰਗ, 25, 50 ਪੇਂਟਿੰਗਸ ਦੇ ਉੱਤੇ ਮੈਂ ਅੱਜ ਦੇ ਡੇਟ 'ਚ ਕੰਮ ਕਰ ਚੁੱਕੀ ਹਾਂ ਔਰ ਇਹ ਕੰਮ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਮੇਰਾ ਹੈਗਾ ਉਹ ਜਾ ਚੁੱਕਾ ਹੈਗਾ। ਸੋ ਕਾਫੀ ਆਰਟ ਇੱਕ ਐਸੀ ਮੇਰੀ ਲਾਈਫ 'ਚ ਐਸਾ ਇੱਕ ਪੁਆਇੰਟ ਆ ਗਿਆ ਕਾਫੀ ਆਰਟ, ਜਦੋਂ ਕੰਮ ਮੇਰਾ ਬਹੁਤ ਐਪਰੀਸ਼ੀਏਟ ਹੋਇਆ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜਾ ਕੰਮ ਮੇਰਾ ਚਲਾ ਗਿਆ, ਕਾਫੀ ਆਰਟ ਨੇ ਮੈਨੂੰ ਇੱਕ ਪਹਿਚਾਨ ਦਿੱਤੀ। ਸੋ ਇਹ ਜਿਹੜਾ ਹਿੰਮਤ ਮੇਰੇ ਪੇਰੈਂਟਸ ਨੇ ਮੈਨੂੰ ਦਿੱਤੀ, ਉਹਨਾਂ ਦੀ ਸਪੋਰਟ, ਮੇਰੇ ਮਦਰ ਫਾਦਰ ਦੀ, ਮੇਰੀ ਫੈਮਿਲੀ ਦੀ, ਉਹਨਾਂ ਦੀ ਸਪੋਰਟ ਤੋਂ ਬਿਨਾਂ ਮੈਂ ਇੱਥੋਂ ਤੱਕ ਨਹੀਂ ਸੀ ਆ ਸਕਦੀ ਕਿ ਮੇਰਾ ਕੰਮ ਹੈ ਜਿਹੜਾ ਉਹ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾ ਕੇ ਫੇਮਸ ਹੋਇਆ। ਅੱਜ ਵੀ ਇਹ ਸਿਲਸਿਲਾ ਜਿਹੜਾ ਹੈਗਾ ਮੇਰਾ ਚੱਲ ਰਿਹਾ। ਮੈਂ ਆਪ ਇੱਕ ਟੀਚਰ ਵੀ ਹਾਂ ਔਰ ਕੰਮ ਨੂੰ ਆਰਟ ਦੀ ਹੀ ਟੀਚਰ ਹਾਂ। ਅਸੀਂ ਬੱਚਿਆਂ ਨੂੰ ਕੰਮ ਜਿਹੜਾ ਹੈ ਉਹ ਆਰਟ ਰਿਲੇਟਡ ਹੀ ਸਿਖਾਉਂਦੇ ਹਾਂ ਔਰ ਅਸੀਂ ਹਰ ਇੱਕ ਮੀਡੀਅਮ ਦੇ ਵਿੱਚ ਮੈਂ ਕੰਮ ਕਰ ਲੈਂਦੀ ਹਾਂ ਆਰਟ ਦਾ, ਬੇਸ਼ੱਕ ਉਹ ਐਕਰੈਲਿਕ ਕਲਰਸ ਹੋਣ ਜਾਂ ਮੇਰੇ ਕਾਫੀ ਦਾ ਮੀਡੀਅਮ ਹੋਵੇ ਜਾਂ ਵਾਟਰ ਕਲਰਸ ਹੋਣ, whatever medium is there, I do paintings. ਅਸੀਂ ਉਹਦੇ ਵਿੱਚ ਹਰ ਮੀਡੀਅਮ ਦੇ ਵਿੱਚ ਜਿਹੜਾ ਕੰਮ ਹੈ ਉਹ ਕਰ ਲਈਦਾ ਹੈਗਾ। ਸੋ ਇਹ ਕੰਮ ਫਿਰ ਮੈਂ ਥੋੜ੍ਹਾ ਜਿਹਾ ਕਹਿਣਾ ਚਾਹਾਂਗੀ ਕਿ ਆਪਣੇ ਕਾਫੀ ਆਰਟ ਬਾਰੇ ਕਿ ਇਸ ਆਰਟ ਨੇ ਮੈਨੂੰ ਨਾਮ ਦਿੱਤਾ ਔਰ ਇਸ ਚੀਜ਼ ਮੈਂ ਕਦੀ ਨਹੀਂ ਸੀ ਸੋਚੀ ਕਿ ਮੈਂ ਤਾਂ ਇਸ ਤਰ੍ਹਾਂ ਕਿ ਮੇਰਾ ਇਸ ਮੀਡੀਅਮ ਤੋਂ ਜਿਹੜਾ ਹੈਗਾ ਉਹ ਨਾਮ ਬਣੇਗਾ, ਲੋਕ ਮੈਨੂੰ ਕਾਫੀ ਆਰਟਿਸਟ ਸ਼ਵੇਤਾ ਦੇ ਨਾਮ ਤੋਂ ਮੈਨੂੰ ਜਾਣਨਗੇ। Because ਮੇਰਾ ਆਪਣਾ ਇੱਕ ਸੁਭਾਅ ਹੈਗਾ ਕਿ ਮੈਂ ਆਪਣੇ ਕੁਛ ਵੱਖਰਾ ਜਿਹਾ ਕੰਮ ਕਰਨ ਦੇ ਵਿੱਚ ਮੈਨੂੰ ਥੋੜ੍ਹਾ ਇੰਟਰਸਟ ਰਹਿੰਦਾ ਹੈਗਾ, ਤੇ ਉਹ ਇਸ ਵੱਖਰੇ ਕੰਮ ਨੇ ਮੈਨੂੰ ਨਾਮ ਦਿੱਤਾ ਕਾਫੀ ਆਰਟਿਸਟ ਦਾ। ਸੋ ਮੈਂ ਬਹੁਤ ਖੁਸ਼ ਹਾਂ ਕਿ ਮੈਂ ਆਪਣੀ ਲਾਈਫ ਨੂੰ ਜਿਹੜਾ ਹੈਗਾ, ਆਪਣੀ ਸਟਰਗਲਸ ਨੂੰ, ਆਪਣੀ ਫੇਲੀਅਰਸ ਨੂੰ ਵੀ ਐਕਸੈਪਟ ਕੀਤਾ ਹਾਂ, ਤੋ ਉਸ ਤੋਂ ਅੱਗੇ ਵਧੀ ਆਪਣੀ ਪੜ੍ਹਾਈ ਨੂੰ। ਮੈਨੂੰ ਮੇਰੀ ਪੜ੍ਹਾਈ ਨੇ ਬਹੁਤ ਫਾਇਦਾ ਦਿੱਤਾ। ਐਜੂਕੇਸ਼ਨ ਜਿਹੜੀ ਹੈਗੀ ਉਹ ਇੱਕ ਐਸੀ ਅੱਛੀ ਚੀਜ਼ ਹੈ ਕਿ ਮੈਂ ਕਹਿੰਦੀ ਹਾਂ ਕਿ ਮਾਂ ਬਾਪ ਆਪਣੇ ਬੱਚਿਆਂ ਨੂੰ ਪੜ੍ਹਾਈ ਲਿਖਾਈ ਜ਼ਰੂਰ ਕਰਾਉਣ ਔਰ ਬੇਟਾ ਬੇਟੀ ਵਿੱਚ ਕੋਈ ਡਿਫਰੈਂਸ ਨਾ ਰੱਖੇ ਕਿ ਬੇਟੀ ਨੂੰ ਘੱਟ ਪੜ੍ਹਾਉਣਾ ਜਾਂ ਬੇਟੇ ਨੂੰ ਜ਼ਿਆਦਾ ਪੜ੍ਹਾਉਣਾ ਹੈ। ਸੋ ਮੈਂ ਕਹਾਂਗੀ ਆਪਣੇ ਬੱਚੇ, ਚਾਹੇ ਉਹ ਬੇਟੀ ਹੈ, ਉਹਨੂੰ ਵੀ ਉਹ ਪੜ੍ਹਾਉਣ ਤੇ ਆਪਣੇ ਬੇਟੇ ਨੂੰ ਵੀ ਪੜ੍ਹਾਉਣ, ਬਿਲਕੁਲ ਇਕੁਅਲ ਓਪਰਚੁਨਿਟੀ ਹੈ ਜਿਹੜੀ ਉਹ ਮਿਲੇ ਬੱਚਿਆਂ ਨੂੰ। ਪੇਰੈਂਟਸ ਜਿਹੜੇ ਆ ਆਪਣੇ ਬੱਚਿਆਂ ਨੂੰ ਸਪੋਰਟ ਕਰਨ in terms of their art or any talent they have. ਉਹਨਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਕੋਈ ਟੈਲੈਂਟ ਹੈਗਾ, ਭਾਵੇਂ ਉਹ ਉਹਨਾਂ ਦਾ ਆਰਟ ਦਾ ਟੈਲੈਂਟ ਹੈਗਾ, ਭਾਵੇਂ ਉਹਨਾਂ ਦੇ ਵਿੱਚ ਸਪੋਰਟਸ ਦਾ ਟੈਲੈਂਟ ਹੈਗਾ ਜਾਂ ਉਹਨਾਂ ਦੇ ਡਾਂਸ ਦਾ ਟੈਲੈਂਟ ਹੈਗਾ, ਕੋਈ ਟੈਲੈਂਟ ਵੀ ਉਹਨਾਂ 'ਚ ਹੈਗਾ, ਉਸ ਨੂੰ ਸਪੋਰਟ ਕਰਨ ਔਰ ਉਹਨਾਂ ਦੇ ਟੈਲੈਂਟ ਨੂੰ ਅੱਗੇ ਲੈ ਕੇ ਜਾਣ, ਬੱਚਿਆਂ ਨੂੰ ਅੱਗੇ ਲੈ ਕੇ ਜਾਣ ਔਰ ਇਸ ਇੱਕ ਵੱਖਰੀ ਜਿਹੀ ਕੋਈ ਚੀਜ਼ ਜਿਹੜੀ ਉਹਨਾਂ ਦੇ ਵਿੱਚ ਹੈਗਾ ਉਹਨਾਂ ਨੂੰ ਪਰਖ ਲੈਣ ਔਰ ਉਸ ਕੰਮ, ਉਸ ਟੈਲੈਂਟ ਦੇ ਉੱਤੇ ਉਹ ਵਰਕ ਕਰਨ। ਸੋ ਜਿਹੜੇ ਬੱਚੇ ਹੈਗੇ ਨੇ ਉਹਨਾਂ ਨੂੰ ਸਪੋਰਟ ਵੀ ਮਿਲੇ ਔਰ ਉਹ ਅੱਗੇ ਵੱਧ ਸਕਣ। ਮੈਨੂੰ ਵੀ ਨਹੀਂ ਸੀ ਪਤਾ ਕਿ ਕਾਫੀ ਦਾ ਮੀਡੀਅਮ ਕਿ ਮੈਨੂੰ ਇੰਨਾ ਨਾਮ ਦੇਗਾ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਹ ਕੰਮ ਮੇਰਾ ਫੇਮਸ ਹੋਏਗਾ ਔਰ ਮੈਂ ਇਸ ਕੰਮ ਨੂੰ ਲੈ ਕੇ ਇੰਨੀ ਅੱਗੇ ਉੱਪਰ ਤੱਕ ਜਾਵਾਂਗੀ। ਸੋ ਮੈਂ ਸਭ ਨੂੰ ਕਹਿਣਾ ਚਾਹਾਂਗੀ ਕਿ ਤੁਹਾਡੇ ਵਿੱਚ ਕੋਈ ਵੀ ਟੈਲੈਂਟ ਹੈਗਾ, ਕਿਸੇ ਤਰ੍ਹਾਂ ਦਾ ਵੀ ਟੈਲੈਂਟ ਹੈ, ਉਹਨੂੰ ਅੱਗੇ ਲੈ ਕੇ ਜਾਓ। ਔਰ ਜਿਵੇਂ ਮੈਂ ਤੁਹਾਨੂੰ ਆਪਣੀ ਦੱਸ ਰਹੀ ਹਾਂ ਕਿ ਇੱਕ ਕੌਫੀ ਹੈ, ਕੋਈ ਸੋਚ ਨਹੀਂ ਸਕਦਾ, ਅਸੀਂ ਤਾਂ ਕੌਫੀ ਨੂੰ ਪੀਂਦੇ ਹਾਂ, ਬਟ ਅਸੀਂ ਇਹ ਨਹੀਂ ਸੋਚ ਸਕਦੇ ਕਿ ਅਸੀਂ ਕੌਫੀ ਨਾਲ ਪੇਂਟਿੰਗ ਵੀ ਬਣਾ ਸਕਦੇ ਹਾਂ। ਬਟ ਇਹ ਮੇਰੀ ਇੱਕ ਆਪਣੀ ਖੋਜ ਰਹੀ ਹੈ ਕਿ ਹਾਂ, ਇੱਕ ਇਹ ਮੀਡੀਅਮ ਰਿਹਾ, ਇਹਦੇ 'ਤੇ ਪਹਿਲੇ ਕਾਫੀ ਐਕਸਪੈਰੀਮੈਂਟ ਕੰਮ ਨੂੰ ਜਿਹੜਾ ਹੈ ਉਹ ਕੀਤਾ ਗਿਆ, ਫਿਰ ਉਹਨੂੰ ਆਪਣੇ ਕੰਮ ਨੂੰ ਅੱਗੇ ਤੱਕ ਲੈ ਕੇ ਜਾਇਆ ਗਿਆ। ਸੋ ਮੈਂ ਇਹ ਕਹਾਂਗੀ ਕਿ ਆਪਣੇ ਬੱਚਿਆਂ ਦੇ ਕੰਮ ਨੂੰ ਸਪੋਰਟ ਕਰੋ ਔਰ ਉਹਨਾਂ ਦੇ ਟੈਲੈਂਟ ਨੂੰ ਅੱਗੇ ਲੈ ਕੇ ਜਾਓ।
ਇਸ ਵੀਡੀਓ ਬਾਰੇ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਸਾਨੂੰ ਦੱਸੋ ਅਤੇ ਆਪਣੇ ਮਿੱਤਰਾਂ ਨਾਲ ਇਹ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ।